ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਆਪਸੀ ਭਾਈਚਾਰਕ ਸਾਂਝ ਦੀ ਬਹੁਤ ਹੀ ਇੱਕ ਸੋਹਣੀ ਤਸਵੀਰ ਤੁਹਾਨੂੰ ਅਸੀਂ ਦਿਖਾਉਣ ਲੱਗੇ ਹਾਂ। ਇਹ ਤਸਵੀਰ ਜ਼ਿਲ੍ਹਾ ਸੰਗਰੂਰ ਦੇ ਸਬ ਡਿਵੀਜ਼ਨ ਭਵਾਨੀਗੜ੍ਹ ਦੇ ਪਿੰਡ ਰਾਜਪੁਰਾ ਦੇ ਬਾਬਾ ਸ਼੍ਰੀ ਚੰਦ ਜੀ ਦੇ ਡੇਰੇ ਦੀ ਦਿਖਾ ਰਹੇ ਹਾਂ, ਜਿੱਥੇ ਕਿ ਸਤਪਾਲ ਸਿੰਘ ਪੁਰੇਵਾਲ, ਬਾਬਾ ਵਾਹਿਗੁਰੂ ਸਿੰਘ ਜੀ ਵੱਲੋਂ ਮੁਸਲਿਮ ਭਰਾਵਾਂ ਦੇ ਰੋਜ਼ੇ ਖੁਲਵਾਏ ਗਏ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਵੱਖ-ਵੱਖ ਮਹਾਂਪੁਰਸ਼ ਉਚੇਚੇ ਤੌਰ ਤੇ ਪਹੁੰਚੇ ਨੇ। ਸੰਤ ਬਾਬਾ ਹਰਬੇਅੰਤ ਸਿੰਘ ਜੀ, ਸੰਤ ਬਾਬਾ ਸੁਖਦੇਵ ਸਿੰਘ ਜੀ ਅਤੇ ਹੋਰ ਵੀ ਪਤਵੰਤੇ ਨੇ ਜਿਹੜੇ ਉਹ ਪੁੱਜ ਕੇ ਮੁਸਲਿਮ ਭਰਾਵਾਂ ਦੇ ਰੋਜ਼ੇ ਖੁਲਵਾ ਰਹੇ ਨੇ। ਇੱਕ ਬਹੁਤ ਸੋਹਣੀ ਜਿਹੜੀ ਤਸਵੀਰ ਹੈ, ਆਪਸੀ ਭਾਈਚਾਰਕ ਸਾਂਝ ਦੀ ਜਿਹੜੀ ਤਸਵੀਰ ਹੈ, ਉਹ ਸਾਹਮਣੇ ਆਈ ਹੈ। ਸੋ ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ, ਸੁਣਾਉਂਦੇ ਹਾਂ ਮੌਕੇ ਤੇ ਪਹੁੰਚੇ ਆਗੂਆਂ ਦਾ ਕੀ ਕਹਿਣਾ ਹੈ, ਕਿਉਂਕਿ ਇਲਾਕੇ ਦੇ ਅੰਦਰ ਭਾਈਚਾਰਕ ਸਾਂਝ ਦੀ ਜਿਹੜੀ ਤਸਵੀਰ ਹੈ ਉਹ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ, ਪਰ ਪੰਜਾਬ ਦੀ ਇਸ ਧਰਤੀ ਤੇ ਇਸ ਤਰ੍ਹਾਂ ਦੀ ਜਿਹੜੀ ਤਸਵੀਰ ਹੈ ਉਹੀ ਜਿਹੜੀ ਹੈ ਸਾਡੀ ਆਪਸੀ ਭਾਈਚਾਰਕ ਸਾਂਝ ਨੂੰ ਹੋਰ ਵੀ ਮਜ਼ਬੂਤ ਕਰਦੀ ਹੈ। ਸੋ ਆਪਾਂ ਸੁਣਦੇ ਹਾਂ ਸਤਪਾਲ ਸਿੰਘ ਜੀ ਕੀ ਕਹਿੰਦੇ ਨੇ, ਆਜੋ ਤੁਸੀਂ ਵੀ ਸੁਣ ਲਓ।
ਅੱਜ ਦਾ ਜਿਹੜਾ ਪ੍ਰੋਗਰਾਮ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਕਾਰਯੋਗ ਸਮੁੱਚੀ ਸਾਧ ਸੰਗਤ, ਦਾਸ ਭਾਈ ਸਤਪਾਲ ਸਿੰਘ ਅਹ ਭੂਰਿਆਂ ਤੋਂ, ਜਿਹੜਾ ਇਸ ਸਮੇਂ ਆਪਾਂ ਜਿਹੜਾ ਰਾਜਪੁਰਾ ਵਿਖੇ ਖੜੇ ਆ, ਜਿਹੜਾ ਭਵਾਨੀਗੜ੍ਹ ਦੇ ਕੋਲ ਹੈ ਰਾਜਪੁਰਾ ਮਸਾਣੀ, ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਵਾਹਿਗੁਰੂ ਸਿੰਘ ਜੀ ਵੱਲੋਂ ਜਿਹੜਾ ਮੁਸਲਿਮ ਭਾਈਚਾਰੇ ਦੇ ਰੋਜ਼ੇ ਖੁਲਵਾਏ ਗਏ ਆ, ਕਿਉਂਕਿ ਜਿਵੇਂ ਸਾਡੇ ਸਤਿਗੁਰੂ ਪਾਤਸ਼ਾਹ ਜੀ ਦਾ ਫਰਮਾਨ ਹੈ, ਅਵਲ ਅੱਲਾਹ ਹੈ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਇਹਨਾਂ ਵਾਕਿਆਂ ਨੂੰ ਸਤ ਰੂਪ ਕਰਦਿਆਂ ਹੋਇਆਂ ਅੱਜ ਅਸੀਂ ਮੁਸਲਿਮ ਭਾਈਚਾਰੇ ਦੇ ਨਾਲ ਜਿਹੜਾ ਉਹਨਾਂ ਦੇ ਰੋਜ਼ੇ ਖੁਲਵਾਉਣ ਵਿੱਚ ਉਹਨਾਂ ਨੂੰ ਜਲ ਪਾਣੀ ਛਕਾਇਆ ਗਿਆ ਤੇ ਜਿਹੜਾ ਰਾਜਪੁਰੇ ਦਾ ਇਹ ਡੇਰਾ ਸਤਿਕਾਰਯੋਗ ਸ੍ਰੀ ਚੰਦ ਜੀ ਮਹਾਰਾਜ ਜੀਆਂ ਦਾ ਸਥਾਨ ਹੈ, ਬਾਬਾ ਗੁਸਾਈ ਦਾਸ ਜੀ ਉਹਨਾਂ ਦਾ ਸਥਾਨ ਜਿਹੜਾ ਹੈਗਾ, ਜਿੱਥੇ ਬਹੁਤ ਹੀ ਸਤਿਕਾਰਯੋਗ ਬਾਬਾ ਵਾਹਿਗੁਰੂ ਸਿੰਘ ਜੀ ਵੱਲੋਂ ਸਮੁੱਚੇ ਮੁਸਲਿਮ ਭਾਈਚਾਰੇ ਦੇ ਰੋਜ਼ੇ ਖੁਲਵਾਏ ਗਏ ਆ। ਉੱਥੇ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਹਰਬੇਅੰਤ ਸਿੰਘ ਜੀ ਜੋ ਗੁਰਦੁਆਰਾ ਮਾਤਾ ਭੋਲੀ ਕੌਰ ਜੀ ਮਸਤੂਆਣਾ ਸਾਹਿਬ ਤੋਂ ਤੇ ਸੰਤ ਬਾਬਾ ਸੁਖਦੇਵ ਸਿੰਘ ਜੀ ਜੋ ਸਿਧਾਣਾ ਸਾਹਿਬ ਤੋਂ, ਉਹ ਵੀ ਮਹਾਂਪੁਰਸ਼ ਜਿਹੜੇ ਨਾਲ ਪਹੁੰਚੇ ਆ, ਕਿਉਂਕਿ ਇਹ ਸਮੁੱਚੀ ਲੋਕਾਈ ਦੇ ਵਿੱਚ ਇੱਕ ਜਿਹੜਾ ਸਾਡਾ ਸਾਂਝੀਵਾਲਤਾ ਤੇ ਭਾਈਚਾਰਕ ਦਾ ਸੰਦੇਸ਼ ਵੀ ਸਾਡਾ ਜਾਂਦਾ ਹੈ। ਨਹੀਂ ਤੁਹਾਨੂੰ ਪਤਾ ਹੈ।
ਨਹੀਂ, ਸਮਾਜ ਦੇ ਵਿੱਚ ਜੇ ਆਪਾਂ ਵੇਖਦੇ ਆ, ਕਈ ਤਰ੍ਹਾਂ ਦੇ ਵਿਤਕਰੇ ਜਿਹੜਾ ਧਰਮਾਂ ਦੇ ਤੌਰ ਤੇ ਲੜਾਈ ਕਲੇਸ਼ ਝਗੜੇ ਕਰਵਾਏ ਜਾਂਦੇ ਆ, ਪਰ ਸਾਨੂੰ ਸਾਡੇ ਸਤਿਗੁਰੂ ਮਹਾਰਾਜ ਜੀ ਨੇ ਸਮਝਾਇਆ ਕਿ ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਸ ਵਾਸਤੇ ਇਹਨਾਂ ਬਚਨਾਂ ਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ ਇਸ ਭਾਈਚਾਰਕ ਸਾਂਝ ਨੂੰ ਕਾਇਮ ਰੱਖਦਿਆਂ ਹੋਇਆਂ ਮੁਸਲਿਮ ਭਾਈਚਾਰਿਆਂ ਦੇ ਜਿਹੜੇ ਰੋਜੇ ਆ, ਉਹ ਖੁਲਵਾਏ ਗਏ ਆ। ਤੇ ਗੁਰੂ ਮਹਾਰਾਜ ਜੀ ਕਿਰਪਾ ਕਰਨ, ਅਸੀਂ ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਇਹੋ ਬੇਨਤੀ ਕਰਦੇ ਆ ਕਿ ਸਾਡੀ ਸਾਰਿਆਂ ਦੀ ਜਿਹੜੀ ਭਾਈਚਾਰਕ ਸਾਂਝ ਹੈ, ਉਹ ਬਣੀ ਰਵੇ ਤੇ ਸਾਡੇ ਜਿਹੜੇ ਕੋਈ ਜਾਤਾਂ ਪਾਤਾਂ ਧਰਮਾਂ ਦੇ ਜਿਹੜੇ ਝਗੜੇ ਕਲੇਸ਼ ਹੈ, ਉਹ ਹਮੇਸ਼ਾ ਵਾਸਤੇ ਜਿਹੜੇ ਮਿਟ ਜਾਣ ਤੇ ਜੋ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਸਾਨੂੰ ਸਮਝਾਉਂਦੀ ਹੈ, ਅਸੀਂ ਇਸ ਸੰਸਾਰ ਵਿੱਚ ਉਹੋ ਜਿਹਾ ਜਿਹੜਾ ਸਮਾਜ ਹੈ ਭਾਈਚਾਰਕ ਸਾਂਝ ਵਾਲਾ, ਉਹ ਸਿਰਜ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਡੇਰਾ ਗੁਸਾਈ ਦਾਸ ਜੀ ਨੇੜੇ ਭਵਾਨੀਗੜ੍ਹ ਪਿੰਡ ਰਾਜਪੁਰਾ ਵਿਖੇ, ਜਿੱਥੇ ਦੇ ਮੁੱਖ ਸੇਵਾਦਾਰ ਸੰਤ ਬਾਬਾ ਵਾਹਿਗੁਰੂ ਸਿੰਘ ਜੀ ਰਾਜਪੁਰੇ ਵਾਲੇ, ਉਹਨਾਂ ਦੇ ਵੱਲੋਂ ਅੱਜ ਮੁਸਲਿਮ ਭਾਈਚਾਰੇ ਦੇ ਰੋਜੇ ਖੁਲ੍ਹਾਏ ਗਏ ਨੇ, ਉਹਨਾਂ ਨੂੰ ਜਲ ਪਾਣੀ, ਲੰਗਰ ਪਾਣੀ ਛਕਾਇਆ ਗਿਆ। ਸੋ ਜਿੰਨੇ ਵੀ ਸਾਰੇ ਇੱਥੇ ਪਹੁੰਚੇ ਨੇ ਮੁਸਲਿਮ ਭਾਈਚਾਰੇ ਦੇ ਆਗੂ ਸਾਹਿਬਾਨ, ਹੋਰ ਸਿੱਖ ਸੰਗਤਾਂ, ਸਾਰਿਆਂ ਦਾ ਬਾਬਾ ਵਾਹਿਗੁਰੂ ਸਿੰਘ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਦੁਬਾਰਾ ਫਿਰ ਧੰਨਵਾਦ।
ਕਿੰਨੀ ਕੁ ਖੁਸ਼ੀ ਹੋਈ, ਕਿਉਂਕਿ ਪੰਜਾਬ ਦੀ ਆਪਸੀ ਭਾਈਚਾਰਕ ਏਕਤਾ ਹਰ ਜਗ੍ਹਾ ਨਜ਼ਰ ਆਉਂਦੀ ਹੈ, ਤਾਂ ਅੱਜ ਵੀ ਜਿਹੜੀ ਇਹ ਨਜ਼ਰ ਆਈ?
ਬ- ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਹੈ, ਕਿਉਂਕਿ ਸਾਨੂੰ ਗੁਰੂ ਸਾਹਿਬ ਦਾ ਵੀ ਬਾਣੀ ਦਾ ਉਪਦੇਸ਼ ਹੈ ਵੀ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜੈ ਕੌਣ ਭਲੇ ਕੋ ਮੰਦੇ। ਸਾਰੇ ਇੱਕ ਉਸ ਪਰਮਾਤਮਾ ਦਾ ਰੂਪ ਹਾਂ, ਸਾਰੇ ਉਹਦੇ ਬੱਚੇ ਹਾਂ ਤੇ ਮੁਸਲਮ ਭਾਈਚਾਰੇ ਦਾ ਸਾਡਾ ਸਾਂਝ ਬਣੀ ਹੋਈ ਹੈ, ਉਹ ਸਾਂਝ ਨੂੰ ਬਰਕਰਾਰ ਮਹਾਂਪੁਰਖਾਂ ਨੇ ਰੱਖਿਆ ਹੋਇਆ ਹੈ। ਸੋ ਬੜੀ ਖੁਸ਼ੀ ਦੀ ਗੱਲ ਹੈ, ਅੱਜ ਉਹਨਾਂ ਨੂੰ ਜਲ ਪਾਣੀ ਛਕਾਇਆ, ਲੰਗਰ ਪਾਣੀ ਛਕਾਇਆ ਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
मोहम्मद नासिर।
ਭਾਈਚਾਰਾ।
ये है जी, खुशी मिली कि अपना हिंदू मुस्लिम एकता का एक बहुत ही बड़ा प्यार मिला है और रोजा का मतलब यही है कि आपस में प्यार बना रहे। रोजा सबर का नाम है। रोजा रखना, प्यार बढ़ाना, एक दूसरे की हमदर्दी करना, इसी का नाम रोजा है। एक दुख सुख में काम आना एक दूसरे के, इसी का नाम रोजा है। इस्लाम धर्म के अंदर रोजा एक रुकन है और रोजे का मतलब है सबर। जब बंदा सबर करता है, वो प्यार करेगा हर एक से, तो कोई भी है, किसी भी धर्म का, किसी भी जाति का, वो हर एक से प्यार करेगा। ਅਲਹਮਦੁਲਿল্ਲਾਹ ਰੱਬਿਲ ਆਲਮੀਨ, ਤਾਰੀਫ ਉਸ ਜਹਾਨ ਦੇ ਪਾਲਣ ਵਾਲੇ ਦੀ। ਮੁਸਲਮਾਨ ਜਦੋਂ ਨਮਾਜ਼ ਪੜ੍ਹਦਾ, ਇਹ ਪਹਿਲੀ ਰੁਕਨ ਪੜ੍ਹਦਾ ਕਿ ਅਲਹਮਦੁਲਿল্ਲਾਹ ਰੱਬਿਲ ਆਲਮੀਨ, ਤਾਰੀਫ ਉਸ ਜਹਾਨ ਦੇ ਪਾਲਣ ਵਾਲੇ ਦੀ। ਰੱਬ ਕੌਣ ਹੈ? ਰੱਬ ਸਭ ਦਾ चाहे हिंदू उसे ईश्वर कह लो, भगवान कह लो, अल्लाह कह लो, खुदा कह लो, किसी नाम पे पुकार लो, पर उसकी तारीफ करदा। अर रहमान रहीम, तो सब ते रहम कर, कुल ते रहम कर।
ਜਿਵੇਂ ਬਾਬਾ ਜੀ ਨੇ ਅੱਜ ਸੇਵਾ ਕੀਤੀ ਹੈ ਰੋਜ਼ਿਆਂ ਦੀ, ਵਾਹਿਗੁਰੂ ਸਿੰਘ ਜੀ ਨੇ, ਕਿਵੇਂ ਦੇਖਦੇ ਹੋ ਤੁਸੀਂ?
ये बहुत ही खुशी का मौका, एक बहुत ही प्यार का मौका मिला जी। आज हिंदू मुसलमान एकता का बहुत ही प्यार मिला जी।
ਤਾਂ ਜਿਹੜੇ ਮੁਸਲਿਮ ਭਾਈਚਾਰੇ ਦੇ ਲੋਕ ਨੇ, ਇਸ ਪਿੰਡ ਤੋਂ ਆਏ ਨੇ ਜਾਂ ਫਿਰ ਹੋਰਾਂ ਜਗ੍ਹਾ ਤੋਂ ਵੀ ਜਿਹੜੇ ਇੱਥੇ ਇਕੱਤਰ ਹੋਏ ਆ?
ये आप ਆਲੇ ਦੁਆਲੇ ਪਿੰਡਾਂ ਦੇ और भी मुसलमान आए अपने ਰਾਜਪੁਰੇ ਤੋਂ।
ਕਿੰਨੀ ਕੁ ਗਿਣਤੀ ਦੇ ਵਿੱਚ ਜਿਹੜੇ ਅੱਜ ਇਕੱਠੇ ਹੋਏ ਸੀ?
ये इकट्ठे हो जाओगे दो सौ तीन सौ के ख्याल से होंगे, तीन सौ के करीब आएंगे।
ਤਾਂ ਖੁਸ਼ੀ ਹੁੰਦੀ ਹੈ ਪੰਜਾਬ ਦੇ ਵਿੱਚ ਰਹਿ ਕੇ ਵੀ ਇਦਾਂ ਦਾ ਜਿਹੜਾ ਮਾਹੌਲ ਆਪਸ
जी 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 बहुत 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 खुशी मिली है कि आपको बहुत ही बड़ा प्यार मिला होगा जी रोजे खिलाई बाबा जी ने। और मैं यही दुआ करूंगा कि इस नगर के अंदर अमन रहे, इस इलाके के अंदर रहे, पूरे पंजाब के अंदर सुख शांति रहे, भाईचारा कायम रहे, एकता का माहौल बना रहे, एक दूसरे गमी खुशी में शरीक होते रहे।
ਤਾਂ ਮਾਣ ਹੁੰਦਾ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ, ਇਦਾਂ ਦੇ ਮਾ- ਮਾਹੌਲ ਨੂੰ, ਇਦਾਂ ਦੇ ਪਿਆਰ ਨੂੰ।
जी जी बहुत मान होता जी, बहुत बहुत।
ਕੀ ਨਾਮ ਹੈ ਜੀ?
ਸਰਤਾਰ ਖਾਨ ਜੀ, ਉਰੇ ਦੇ ਰਾਜਪੁਰੇ ਦੇ।
ਕਿੱਥੇ ਦੇ ਰਹਿਣ ਵਾਲੇ ਹੋ? ਠੀਕ ਹੈ, ਕਿੰਨੀ ਕੁ ਖੁਸ਼ੀ ਹੋਈ ਅੱਜ ਆਪਸੀ ਭਾਈਚਾਰਾ?
ਬਹੁਤ ਜ਼ਿਆਦਾ ਖੁਸ਼ੀ ਹੋਈ ਸਾਨੂੰ, ਬਹੁਤ ਜ਼ਿਆਦਾ ਖੁਸ਼ੀ ਹੋਈ। ਉਹਨੇ ਸਾਨੂੰ ਘਰਾਂ ਦੇ ਵੀ ਖੁਸ਼ੀ ਨਹੀਂ ਹੋਈ ਜਿੰਨੀ ਸਾਨੂੰ ਅੱਜ ਇੱਥੇ ਖੁਸ਼ੀ ਬਾਬਾ ਜੀ ਨੇ ਦਿੱਤੀ ਹੈ। ਬਿਸਮਿਲ੍ਲਾਹਿਰਰਹਿਮਾਨਿਰਰਹੀਮ, ਅਲਹਮਦੁਲਿল্ਲਾਹਿ ਰੱਬਿਲ ਆਲਮੀਨ, ਅਰ-ਰਹਿਮਾਨਿਰ ਰਹੀਮ, ਮਾਲਿਕ ਯੌਮਿੱਦੀਨ, ਇਯਾਕਾ ਨਅਬੁਦੁ ਵ ਇਯਾਕਾ ਨਸਤਾਈਨ, ਇਹਦਿਨਸ ਸਿਰਾਤਲ ਮੁਸਤਕੀਮ, ਸਿਰਾਤਲ ਲਜ਼ੀਨਾ ਅਨਅਮਤਾ ਅਲੈਹਿਮ, ਗੈਰਿਲ ਮਗਦੂਬਿ ਅਲੈਹਿਮ ਵਲੱਦਾਲੀਨ। ਸਾਰੇ ਭਾਈਆਂ ਦਾ ਧੰਨਵਾਦ ਕਰਦੇ ਹਾਂ, ਬਹੁਤ ਸ਼ੁਕਰ ਕਰਦੇ ਹਾਂ ਖੁਦਾ ਦਾ। ਜਿੰਨੇ ਵੀ ਸੇਵਾਦਾਰ ਨੇ ਬਾਬਾ ਜੀ ਦੇ, ਬਾਬਾ ਜੀ ਜਿਹੜੇ ਭਾਈ ਗੁਰਸਿੱਖ ਨੇ ਸਭ ਆਪਣੇ ਭੈਣ ਭਾਈ, ਉਹਨਾਂ ਨੂੰ ਅੱਲਾ ਮੀਆਂ ਤੰਦਰੁਸਤੀ ਫਰਮਾਵੇ ਹੈ ਜੀ। ਆਹ ਸ਼ੁਕਰ ਹੈ ਰੱਬ ਦਾ ਬਹੁਤ ਜ਼ਿਆਦਾ। ਗਾਂਹ ਵਾਸਤੇ ਬਾਬਾ ਜੀ ਨੂੰ ਫੇਰ ਬਲ ਬਖਸ਼ਣ ਇਹਨਾਂ ਨੂੰ। ਬਹੁਤ ਸਾਡੇ ਰੋਜ਼ਿਆਂ ਦੀ ਬੜੀ ਖੁਸ਼ੀ, ਧੰਨਵਾਦ ਸਾਡੀ ਬਹੁਤ ਜ਼ਿਆਦਾ ਹੁੰਦਾ ਜੀ। ਹਾਂ।